ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਇਆ ਹਾਂ ਪਟਿਆਲਾ ਅਮ੍ਰਿੰਤਸਰ ਸ਼ਾਹੀ ਤੇ ਪਲੱਸ ਵੱਟਾਂ ਵਾਲੀ। ਜਿਹੜੇ ਇਸ ਲੜ ਪੱਗ ਦੇ ਵਿੱਚ ਆਪਾਂ ਪਹਿਲੇ ਜਿਹੜੇ ਪੇਚ ਨੇਗੇ, ਪਹਿਲਾਂ ਵਾਲੇ ਪੇਚ ਹੋਣਗੇ ਉਹ ਆਪਾਂ ਵਲਾਂ ਵਾਲੇ, ਪਹਿਲਾਂ ਜਿਹੜੇ ਫਰੰਟ ਦੇ ਉੱਤੇ ਜਿਹੜੇ ਆਪਣੇ ਪੇਚ ਨੇ ਉਹ ਆਪਾਂ ਪੇਚ ਡਬਲ ਪੇਚ ਬਣਾਵਾਂਗੇ ਤੇ ਜਿਹੜੇ ਬੈਕ ਤੇ ਹੋਣਗੇ ਉਹ ਆਪਾਂ ਇਸ ਲੜ ਦੇ ਵਿੱਚ ਸਾਰੇ ਲੜਾਂ ਦੇ ਵਿੱਚ ਜਿਹੜੇ ਬੈਕ ਤੇ ਆਪਾਂ ਵਲ ਪਾਵਾਂਗੇ। ਜਿਹੜੇ ਇਸ ਪੱਗ ਦੀ ਲੈਂਥ ਹੈਗੀ ਉਹ ਆਪਣੀ 7.5 ਮੀਟਰ ਦਾ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਪਹਿਲਾਂ ਫਰੰਟ ਦੇ ਉੱਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਬੈਕ ਤੱਕ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਤੇ ਬੈਕ ਤੇ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਹੋਣਗੇ ਉਹ ਪਾ ਲਵਾਂਗੇ। ਬੈਕ ਤੇ ਹੁਣ ਇਸ ਲੜ ਦੇ ਵਿੱਚ ਵਲ ਪਾਉਣ ਤੋਂ ਬਾਅਦ ਫਰੰਟ ਦੇ ਉੱਤੇ ਲੜ ਨੂੰ ਜਿਹੜਾ ਸਾਫ਼ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਆਪਾਂ ਹਲਕਾ ਜਿਹਾ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਬੰਦ ਪਾਸਾ ਜਿਹੜਾ ਕਿ ਆਪਾਂ ਉੱਤੇ ਰੱਖ ਲਵਾਂਗੇ। ਤੇ ਇਸ ਲੜ ਦੇ ਜਿਹੜੇ ਆਪਣੇ ਦੋਨੇ ਪੇਚ ਹੋਣਗੇ ਉਹਨਾਂ ਪੇਚਾਂ ਨੂੰ ਬਣਾ ਕੇ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਵਾਂਗੇ। ਤੇ ਹੁਣ ਇਸ ਲੜ ਦੇ ਵਿੱਚ ਆਪਾਂ ਜਿਹੜੇ ਬੈਕ ਤੇ ਵਲ ਹੋਣਗੇ ਉਹ ਪਾ ਲਵਾਂਗੇ। ਹੁਣ ਇਸ ਲੜ ਦੇ ਵਿੱਚ ਆਪਾਂ ਜਿਹੜੇ ਬੈਕ ਤੇ ਆਪਣੇ ਜਿਹੜੇ ਵਲ ਹੋਣਗੇ ਉਹ ਪਾ ਲਵਾਂਗੇ ਜੀ। ਫਰੰਟ ਦੇ ਉੱਤੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਪੇਚ ਬਣਾ ਕੇ ਤੇ ਬੈਕ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਜਿਹੜੇ ਆਪਾਂ ਪਾ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਦੇ ਵਿੱਚ ਹੁਣ ਫਰੰਟ ਦੇ ਉੱਤੇ ਪੇਚ ਹੋਣਗੇ ਉਹਨਾਂ ਪੇਚਾਂ ਨੂੰ ਆਪਾਂ ਸਾਫ਼ ਕਰ ਲਵਾਂਗੇ ਤੇ ਜਿਹੜੇ ਬੈਕ ਤੇ ਵਲ ਹੋਣਗੇ ਉਹਨਾਂ ਵਲਾਂ ਨੂੰ ਜਿਹੜਾ ਕਿ ਆਪਾਂ ਸੈੱਟ ਕਰਾਂਗੇ। ਸਾਰੇ ਵਲਾਂ ਨੂੰ ਹੁਣ ਜਿਹੜਾ ਕਿ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਹੁਣ ਬੈਕ ਤੇ ਜਿਹੜੇ ਆਪਣੇ ਵਲ ਪਾਏ ਸੀ ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰਾਂਗੇ। ਬੈਕ ਤੱਕ ਇਸ ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਜਿਹੜੇ ਇਸ ਲੜ ਨੂੰ ਫਰੰਟ ਜਿਹੜੇ ਆਪਣੇ ਵਲ ਸਨ ਉਹਨਾਂ ਵਲਾਂ ਨੂੰ ਸੈੱਟ ਕਰਾਂਗੇ ਤੇ ਜਿਹੜਾ ਆਪਣੇ ਪੇਚਾਂ ਨੂੰ ਉਹਨਾਂ ਪੇਚਾਂ ਨੂੰ ਵੀ ਆਪਾਂ ਸਾਫ਼ ਕਰਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਸ ਲੜ ਨੂੰ ਹਲਕਾ ਬੈਕ ਤੋਂ ਪਿੰਚ ਕਰਾਂਗੇ ਤੇ ਇਸ ਲੜ ਦੇ ਵਿੱਚ ਜਿਹੜਾ ਹੁਣ ਆਪਣੇ ਡਬਲ ਪੇਚਾਂ ਨੂੰ ਉਹਨਾਂ ਪੇਚਾਂ ਨੂੰ ਆਪਾਂ ਬਣਾ ਲਵਾਂਗੇ। ਪੇਚਾਂ ਨੂੰ ਜਿਹੜਾ ਬਣਾਉਣ ਤੋਂ ਬਾਅਦ ਆਪਾਂ ਲੜ ਨੂੰ ਹਲਕਾ ਜਿਹੜਾ ਕਿ ਫੋਲਡ ਕਰਾਂਗੇ। ਦੋਨਾਂ ਪੇਚਾਂ ਨੂੰ ਇਕੱਠਾ ਕਰਕੇ ਤੇ ਲੜ ਨੂੰ ਹੁਣ ਹਲਕਾ ਜਿਹੜਾ ਕਿ ਆਪਾਂ ਫੋਲਡ ਕਰ ਦੇਵਾਂਗੇ। ਲੜ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇਸ ਲੜ ਨੂੰ ਉੱਤੋਂ ਵੀ ਅੱਗਾ ਜਿਹੜਾ ਫੋਲਡ ਕਰਾਂਗੇ। ਹੁਣ ਫਰੰਟ ਦੇ ਉੱਤੇ ਇਸ ਲੜ ਨੂੰ ਜਿਹੜਾ ਕਿ ਆਪਾਂ ਸਾਫ਼ ਕਰ ਲਵਾਂਗੇ ਜੀ। ਫਰੰਟ ਬੈਕ ਤੱਕ ਜਿਹੜਾ ਫਰੰਟ ਦੇ ਉੱਤੇ ਆਪਾਂ ਇਸ ਲੜ ਨੂੰ ਜਿਹੜਾ ਕਿ ਸਾਫ਼ ਕਰਾਂਗੇ ਤੇ ਬੈਕ ਤੇ ਜਿਹੜਾ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ ਉਹ ਵੀ ਜਿਹੜੇ ਆਪਾਂ ਪਾ ਲਵਾਂਗੇ। ਜਿਹੜਾ ਆਪਣਾ ਦੂਸਰਾ ਲੜ ਸੀਗਾ, ਦੂਸਰੇ ਲੜ ਨੂੰ ਵੀ ਆਪਾਂ ਜਿਹੜਾ ਸਾਫ਼ ਕਰ ਲਵਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਇਆ, ਤੀਸਰਾ ਲੜ ਲਗਾਇਆ ਸੀਗਾ, ਤੀਸਰੇ ਲੜ ਦੇ ਵਿੱਚ ਫਰੰਟ ਦੇ ਉੱਤੇ ਬਾਜ ਫੇਰਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਇਸ ਲੜ ਦੇ ਵਿੱਚ ਵੀ ਹੁਣ ਜਿਹੜੇ ਆਪਾਂ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਵਲ ਹੋਣਗੇ ਉਹਨਾਂ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਆਪਾਂ ਜਿਹੜਾ ਲਗਾ ਦੇਵਾਂਗੇ ਜੀ।
ਹੁਣ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਜਿਹੜਾ ਆਪਣਾ ਇਸ ਤੋਂ ਪਹਿਲਾਂ ਵਾਲਾ ਲੜ ਸੀਗਾ, ਉਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਵਲ ਪਾ ਕੇ ਉਸ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਹੁਣ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਆਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਇਸ ਲੜ ਨੂੰ ਜਿਹੜਾ ਬੈਕ ਤੋਂ ਹਲਕਾ ਪਿੰਚ ਕਰਾਂਗੇ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਆਊਗਾ, ਬੰਦ ਪਾਸੇ ਨੂੰ ਜਿਹੜਾ ਕਿ ਆਪਾਂ ਉੱਤੇ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਫਰੰਟ ਦੇ ਉੱਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਡਬਲ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਬਣਾ ਲਵਾਂਗੇ। ਡਬਲ ਪੇਚ ਬਣਾਉਣ ਤੋਂ ਬਾਅਦ ਆਪਾਂ ਲੜ ਨੂੰ ਹਲਕਾ ਜਿਹੜਾ ਕਿ ਫੋਲਡ ਕਰਾਂਗੇ। ਡਬਲ ਪੇਚ ਬਣਾਉਣ ਦਾ ਲੜ ਨੂੰ ਹਲਕਾ ਜਿਹੜਾ ਕਿ ਫੋਲਡ ਕਰਕੇ ਤੇ ਫਿਰ ਉਸ ਤੋਂ ਬਾਅਦ ਲੜ ਨੂੰ ਉੱਤੋਂ ਇੱਕ ਵਾਰ ਫੋਲਡ ਕਰਾਂਗੇ। ਫਿਰ ਇਸ ਲੜ ਨੂੰ ਹੁਣ ਇਸ ਫਰੰਟ ਦੇ ਤੋਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਵੀ ਜਿਹੜੇ ਆਪਾਂ ਪਾ ਲਵਾਂਗੇ। ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਫਰੰਟ ਦੇ ਉੱਤੇ ਪਏ ਲੜਾਂ ਪੇਚਾਂ ਨੂੰ ਸਾਫ਼ ਕਰਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹ ਵੀ ਜਿਹੜੇ ਆਪਾਂ ਪਾ ਲਵਾਂਗੇ। ਚੰਗੀ ਤਰ੍ਹਾਂ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਪਾ ਲਵਾਂਗੇ। ਬੈਕ ਤੱਕ ਹੁਣ ਇਸ ਲੜ ਦੇ ਵਿੱਚ ਵਲ ਪਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਵੀ ਲਗਾ ਦੇਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਹੁਣ ਆਪਾਂ ਇਹਨਾਂ ਲੜਾਂ ਨੂੰ ਜਿਹੜਾ ਕਿ ਸੈੱਟ ਕਰਾਂਗੇ ਤੇ ਬੈਕ ਤੇ ਜਿਹੜਾ ਆਪਣੇ ਵਲ ਪਾਏ ਸੀ, ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰ ਲਵਾਂਗੇ। ਸਾਰੇ ਲੜਾਂ ਨੂੰ ਜਿਹੜਾ ਕਿ ਹੁਣ ਆਪਾਂ ਸਾਰੇ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਕੇ ਤੇ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਫਿਰ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਤੇ ਫਰੰਟ ਦੇ ਉੱਤੋਂ ਆਪਾਂ ਇਸ ਲੜ ਦੇ ਵਿੱਚ ਜਿਹੜੇ ਡਬਲ ਪੇਚ ਹੋਣਗੇ ਆਪਾਂ ਬਣਾ ਲਵਾਂਗੇ। ਪਹਿਲਾਂ ਇੱਕ ਵਾਰ ਲੜ ਨੂੰ ਹਲਕਾ ਚੱਕ ਕੇ ਇਸ ਲੜ ਦੇ ਵਿੱਚ ਵੀ ਆਪਾਂ ਡਬਲ ਪੇਚ ਬਣਾ, ਪਹਿਲਾਂ ਇੱਕ ਪੇਚ ਬਣਾ ਕੇ ਫਿਰ ਉਸ ਤੋਂ ਬਾਅਦ ਦੋਨੇ ਪੇਚਾਂ ਨੂੰ ਇਕੱਠਾ ਕਰਾਂਗੇ। ਦੋਨੇ ਪੇਚਾਂ ਨੂੰ ਇਕੱਠਾ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਵਾਂਗੇ ਤੇ ਲੜ ਨੂੰ ਇੱਕ ਵਾਰ ਉੱਤੋਂ ਜਿਹੜਾ ਫੋਲਡ ਕਰਕੇ ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਪੇਚ ਹਨ ਫਰੰਟ ਦੇ ਉੱਤੇ, ਉਹਨਾਂ ਪੇਚਾਂ ਨੂੰ ਸਾਫ਼ ਕਰਾਂਗੇ ਤੇ ਬੈਕ ਤੇ ਆਪਾਂ ਇਸ ਲੜ ਦੇ ਵਿੱਚ ਜਿਹੜੇ ਵਲ ਹਨ ਉਹ ਜਿਹੜੇ ਆਪਾਂ ਪਾ ਲਵਾਂਗੇ।
ਫਰੰਟ ਤੋਂ ਜਿਹੜੇ ਆਪਣੇ ਪੇਚਾਂ ਨੂੰ, ਉਹਨਾਂ ਪੇਚਾਂ ਨੂੰ ਆਪਾਂ ਸਾਫ਼ ਕਰ ਲਵਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਸਾਰੇ ਇਹਨਾਂ ਲੜਾਂ ਦੇ ਵਿੱਚ ਜਿਹੜੇ ਆਪਣੇ ਵਾਲ ਹਨ, ਉਹਨਾਂ ਵਾਲਾਂ ਨੂੰ ਸੈੱਟ ਕਰਾਂਗੇ। ਚੰਗੀ ਤਰ੍ਹਾਂ ਜਿਹੜਾ ਆਪਣੇ ਪੇਚਾਂ ਨੂੰ, ਉਹਨਾਂ ਪੇਚਾਂ ਦੇ ਵਿੱਚ ਜਿਹੜੇ ਆਪਣੇ ਬੈਕ ਤੇ ਆਪਾਂ ਵਲ ਪਾਏ ਸੀ, ਉਹਨਾਂ ਵਲਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਹੁਣ ਸਾਰੇ ਵਲਾਂ ਨੂੰ ਜਿਹੜਾ ਕਿ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਕਿ ਸੈੱਟ ਕਰ ਲਵਾਂਗੇ। ਬੈਕ ਤੱਕ ਇਸ ਲੜ ਦੇ ਵਿੱਚ ਜਿਹੜਾ ਆਪਾਂ ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਜਿਹੜੇ ਆਪਣੇ ਉੱਤੋਂ ਪੇਚਾਂ ਨੂੰ, ਉਹਨਾਂ ਪੇਚਾਂ ਨੂੰ ਵੀ ਆਪਾਂ ਸੈੱਟ ਕਰਾਂਗੇ। ਤੇ ਹੁਣ ਆਪਾਂ ਜਿਹੜੇ ਆਪਣੀ ਪੱਗ ਆ, ਉਸ ਨੂੰ ਉੱਤੋਂ ਵੀ ਜਿਹੜਾ ਆਪਾਂ ਸੈੱਟ ਕਰ ਲਵਾਂਗੇ। ਤੇ ਜਿਹੜੇ ਆਪਣੇ ਉਤਲੇ ਪੇਚ ਹਨ, ਉਹਨਾਂ ਪੇਚਾਂ ਦਾ ਜਿਹੜਾ ਆਪਣੇ ਫਾਸਲਾ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਉਤਲੇ ਪੇਚ ਦਾ ਜਿਹੜਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਉਤਲੇ ਪੇਚਾਂ ਦਾ ਜਿਹੜਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉਤਲੇ ਪੇਚ ਦਾ ਫਾਸਲਾ ਜਾਂ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਉਸ ਲੜ ਦਾ ਫਾਸਲਾ ਸੈੱਟ ਕਰ ਸਕਦੇ ਹੋ। ਤੇ ਜਿਹੜਾ ਆਪਣੇ ਫਰੰਟ ਵਾਲੇ ਪੇਚ ਹਨ, ਫਰੰਟ ਵਾਲੇ ਪੇਚਾਂ ਦਾ ਵੀ ਜਿਹੜਾ ਆਪਣੇ ਫਾਸਲਾ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਫਰੰਟ ਵਾਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ ਤੇ ਲੜ ਨੂੰ ਫਿਰ ਉਸ ਤੋਂ ਬਾਅਦ ਲੜ ਨੂੰ ਉੱਤੋਂ ਵੀ ਇੱਕ ਵਾਰ ਫੋਲਡ ਕਰ ਦੇਵਾਂਗੇ। ਫਰੰਟ ਦੇ ਉੱਤੇ ਲੜ ਨੂੰ ਡਬਲ ਫੋਲਡ ਕਰਾਂਗੇ ਜੀ। ਹੁਣ ਇਸ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਜਿਹੜਾ ਸਾਫ਼ ਕਰ ਲਵਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਪਾ ਲਵਾਂਗੇ। ਇਸ ਲੜ ਦੇ ਵਿੱਚ ਜਿਹੜਾ ਆਪਣਾ ਆਖਰੀ ਲੜ ਹੋਊਗਾ, ਉਸ ਨੂੰ ਸਿੰਗਲ ਲਗਾਵਾਂਗੇ ਤੇ ਇਸ ਲੜ ਦੇ ਵਿੱਚ ਬੈਕ ਤੇ ਜਿਹੜੇ ਆਪਣੇ ਵਾਲ ਹਨ, ਉਹਨਾਂ ਵਾਲਾਂ ਨੂੰ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਹੁਣ ਇਸ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਤੋਂ ਸਾਫ਼ ਕਰ ਲਵਾਂਗੇ ਤੇ ਬੈਕ ਤੇ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਹੁਣ ਪੱਗ ਪੈਨ ਦੇ ਨਾਲ ਆਪਾਂ ਜਿਹੜੇ ਬੈਕ ਤੇ ਵਲ ਪਾਏ ਸੀ, ਉਹਨਾਂ ਵਲਾਂ ਦੇ ਵਿੱਚ ਆਪਾਂ ਜਿਹੜਾ ਪੱਗ ਪੈਨ ਦੇ ਨਾਲ ਜਿਹੜੇ ਵਲ ਹਨ ਵਧਾ ਲਵਾਂਗੇ। ਚੰਗੀ ਤਰ੍ਹਾਂ ਹੁਣ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਾਂ ਪੱਗ ਪੈਨ ਦੇ ਜਿਹੜੇ ਵਲ ਸਨ, ਉਹਨਾਂ ਵਲਾਂ ਨੂੰ ਆਪਾਂ ਵਧਾ ਲਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਸਾਰੇ ਲੜਾਂ ਦੇ ਵਿੱਚ ਹੁਣ ਪੱਗ ਪੈਨ ਦੇ ਨਾਲ ਆਪਾਂ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਹਨ ਉਹ ਪਾ ਲਵਾਂਗੇ। ਬੈਕ ਤੇ ਆਪਾਂ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਪੱਗ ਪੈਨ ਦੇ ਨਾਲ ਵਾਲ ਹੋਣਗੇ ਉਹ ਪਾ ਲਵਾਂਗੇ ਤੇ ਜਿਹੜਾ ਆਪਣੇ ਫਰੰਟ ਵਾਲੇ ਪੇਚ ਹਨ, ਉਹਨਾਂ ਪੇਚਾਂ ਦੇ ਵਿੱਚ ਆਪਾਂ ਬਾਜ ਫੇਰ ਕੇ ਉਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਆਪਾਂ ਸੈੱਟ ਕਰਾਂਗੇ।
ਤੇ ਨੋਕ ਦੇ ਕੋਲ ਜਿਹੜੇ ਆਪਣੇ ਲੜ ਹੋਣਗੇ, ਉਹਨਾਂ ਲੜਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਜੀ। ਤੇ ਉਤਲੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਉਤਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ ਜੀ। ਫਿਰ ਤੋਂ ਜਿਹੜਾ ਆਪਾਂ ਸਾਰੇ ਲੜਾਂ ਦੇ ਵਿੱਚ ਬੈਕ ਤੇ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਪੱਗ ਪੈਨ ਦੇ ਨਾਲ ਜਿਹੜੇ ਆਪਣੇ ਸਾਰੇ ਵਲ ਹਨ, ਉਹਨਾਂ ਵਲਾਂ ਨੂੰ ਵਧਾ ਲਵਾਂਗੇ। ਤੇ ਜਿਹੜਾ ਆਪਣਾ ਪਹਿਲਾ ਲੜ ਸੀਗਾ, ਪਹਿਲੇ ਲੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਤੇ ਅੱਖਾਂ ਤੋਂ ਵੀ ਜਿਹੜੇ ਆਪਣੀ ਦੋਨੇ ਪਾਸੇ ਸਾਈਡਾਂ ਤੋਂ ਜਿਹੜੀ ਆਪਣੀ ਪੱਗ ਬਰਾਬਰ ਕਰਾਂਗੇ। ਹੁਣ ਆਪਾਂ ਸਾਰੇ ਲੜਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਾਅਦ ਫੇਰ ਕੇ ਉਹਨਾਂ ਲੜਾਂ ਨੂੰ ਆਪਾਂ ਸਾਫ਼ ਕਰ ਲਵਾਂਗੇ। ਤੇ ਹੁਣ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੇ ਲਈ ਆਪਾਂ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਕਿ ਪੱਗ ਪੈਨ ਨੂੰ ਲਗਾਵਾਂਗੇ ਜੀ। ਜਿਹੜੀ ਆਪਣੀ ਪੱਗ ਦੀ ਸ਼ੇਪ ਹੋ ਗਈ, ਪੱਗ ਦੀ ਸ਼ੇਪ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੇ ਹੁਣ ਜਿਹੜਾ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀਗਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਪੱਗ ਪੈਨ ਨੂੰ ਲਗਾ ਦੇਵਾਂਗੇ। ਜਿਹੜਾ ਆਪਣੇ ਛੇਵੇਂ ਲੜ ਦੇ ਵਿੱਚ ਹਲਕੇ ਜਿਹੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਹਲਕਾ ਹਲਕਾ ਥੱਲੇ ਖਿੱਚ ਕੇ ਉਹਨਾਂ ਉਤਲੇ ਲੜ ਤੋਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰ ਲਵਾਂਗੇ। ਤੇ ਕਲਗੀ ਲੜ ਨੂੰ ਆਪਾਂ ਹਲਕਾ ਜਿਹਾ ਬੈਕ ਤੋਂ ਪਿੰਚ ਕਰਾਂਗੇ, ਉਸ ਦੀ ਪੂਣੀ ਨੂੰ ਖੋਲ੍ਹ ਲਵਾਂਗੇ। ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਹਲਕੇ ਜਿਹੇ ਵਲ ਹੋਣਗੇ ਪਾ ਲਵਾਂਗੇ। ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ, ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ ਉਹ ਪਾ ਪਾ ਕੇ ਇਸ ਲੜ ਨੂੰ ਜਿਹੜਾ ਕਿ ਆਪਾਂ ਲਗਾ ਦੇਵਾਂਗੇ। ਚੰਗੀ ਤਰ੍ਹਾਂ ਹੁਣ ਸਾਰੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਕੇ ਤੇ ਇਸ ਲੜ ਨੂੰ ਜਿਹੜਾ ਕਿ ਆਪਾਂ ਲਗਾਵਾਂਗੇ। ਜਿਹੜੇ ਆਪਣੇ ਛੇਵੇਂ ਲੜ ਦੇ ਉੱਪਰ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਬਾਅਦ ਦੇ ਨਾਲ ਕੱਢ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਇਸ ਲੜ ਨੂੰ ਸੱਜੇ ਪਾਸੇ ਵੱਲ ਜਿਹੜਾ ਘੁਮਾ ਦੇਵਾਂਗੇ। ਲੜ ਨੂੰ ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਆਪਾਂ ਇਸ ਲੜ ਨੂੰ ਸੱਜੇ ਪਾਸੇ ਵੱਲ ਘੁਮਾ ਦੇਵਾਂਗੇ। ਸੱਜੇ ਪਾਸੇ ਵੱਲ ਘੁਮਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਥੱਲੇ ਇਸ ਲੜ ਨੂੰ ਜਿਹੜਾ ਕਿ ਆਪਾਂ ਦੱਬ ਦੇਵਾਂਗੇ ਜੀ।
ਜੇਕਰ ਤੁਹਾਡਾ ਲੜ ਤੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸਦੇ 'ਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਛੇਵੇਂ ਲੜ ਥੱਲੇ ਦੱਬ ਦੇਵਾਂਗੇ। ਹੁਣ ਜਿਹੜਾ ਆਪਣਾ ਪੱਗ ਦਾ ਫਰੰਟ ਆ ਜਿਹੜਾ ਜੋ ਫਰੰਟ ਦੀ ਜਿਹੜੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰਾਂਗੇ ਤੇ ਜਿਹੜਾ ਆਪਣਾ ਕਲਗੀ ਲੜ ਸੀਗਾ, ਕਲਗੀ ਲੜ ਨੂੰ ਵੀ ਆਪਾਂ ਪ੍ਰੋਪਰ ਸੈੱਟ ਕਰਾਂਗੇ। ਜਿਹੜੇ ਆਪਣੇ ਉਸ ਲੜ ਦੇ ਵਿੱਚ ਵਲ ਹਨ, ਉਹਨਾਂ ਵਲਾਂ ਨੂੰ ਵੀ ਜਿਹੜਾ ਆਪਾਂ ਪੱਗ ਪੈਨ ਦੇ ਨਾਲ ਵਧਾ ਲਵਾਂਗੇ ਤੇ ਪੱਗ ਦੀ ਸ਼ੇਪ ਨੂੰ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੇ ਜਿਹੜਾ ਆਪਣਾ ਕਲਗੀ ਲੜ ਦੇ ਕਲਗੀ ਛੇਵੇਂ ਲੜ ਦੇ ਉੱਤੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਬਾਦ ਦੇ ਨਾਲ ਕੱਢ ਦੇਵਾਂਗੇ। ਹੁਣ ਪੱਗ ਪੈਨ ਦੇ ਨਾਲ ਆਪਾਂ ਕਲਗੀ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹਨ ਉਹ ਪਾ ਲਵਾਂਗੇ ਜੀ। ਚੰਗੀ ਤਰ੍ਹਾਂ ਆਪਾਂ ਸਾਰੇ ਕਲਗੀ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ ਉਹ ਪੱਗ ਪੈਨ ਦੇ ਨਾਲ ਜਿਹੜੇ ਆਪਾਂ ਪਾ ਲਵਾਂਗੇ। ਫਰੰਟ ਦੇ ਉੱਤੇ ਵੀ ਜਿਹੜਾ ਆਪਣਾ ਲੜ, ਉਸ ਫਰੰਟ ਦੇ ਉੱਤੇ ਵੀ ਜਿਹੜਾ ਆਪਣਾ ਲੜ, ਉਸ ਲੜ ਨੂੰ ਸੈੱਟ ਕਰਾਂਗੇ। ਤੇ ਉੱਤੋਂ ਜਿਹੜਾ ਆਪਣਾ ਕਲਗੀ ਉੱਤੋਂ ਵੀ ਜਿਹੜਾ ਆਪਾਂ ਕਲਗੀ ਲੜ ਨੂੰ ਚੰਗੀ ਤਰ੍ਹਾਂ ਦੱਬ ਲਵਾਂਗੇ ਜੀ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਨਾ ਆਪਾਂ ਕਲਗੀ ਲੜ ਦੇ ਵਿੱਚ ਵਲ ਪਾ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਲ ਹਨ ਉਹ ਪਾ ਲਵਾਂਗੇ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਕਿ ਆਪਾਂ ਸੈੱਟ ਕਰਾਂਗੇ। ਦੋਨੇ ਅੱਖਾਂ ਤੋਂ ਵੀ ਜਿਹੜੀ ਆਪਣੀ ਪੱਗ ਬਰਾਬਰ ਕਰ ਲਵਾਂਗੇ ਤੇ ਉਤਲੇ ਪੇਚਾਂ ਨੂੰ ਆਪਾਂ ਥੋੜ੍ਹਾ ਹਲਕਾ ਸੈੱਟ ਕਰਾਂਗੇ। ਹੁਣ ਕਲਗੀ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਸੈੱਟ ਕਰ ਲਵਾਂਗੇ ਜੀ। ਤੇ ਜਿਹੜਾ ਆਪਣੇ ਨੋਕ ਦੇ ਕੋਲੋਂ ਲੜ ਹਨ, ਉਹਨਾਂ ਲੜਾਂ ਨੂੰ ਵੀ ਆਪਾਂ ਸੈੱਟ ਕਰਾਂਗੇ। ਚੰਗੀ ਤਰ੍ਹਾਂ ਸਾਰੇ ਲੜਾਂ ਨੂੰ ਜਿਹੜਾ ਨੋਕ ਦੇ ਕੋਲੋਂ ਆਪਾਂ ਪ੍ਰੋਪਰ ਸੈੱਟ ਕਰ ਲਵਾਂਗੇ। ਤੇ ਜਿਹੜਾ ਆਪਣਾ ਛੇਵਾਂ ਲੜ ਸੀਗਾ, ਛੇਵੇਂ ਲੜ ਨੂੰ ਉੱਪਰੋਂ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਹੁਣ ਜਿਹੜਾ ਆਪਣਾ ਸਾਰੇ ਪੇਚਾਂ ਨੂੰ ਹਲਕਾ ਹਲਕਾ ਜਿਹੜਾ ਆਪਾਂ 3D ਕਰ ਦੇਵਾਂਗੇ ਜੀ। ਚੰਗੀ ਤਰ੍ਹਾਂ ਜਿਹੜਾ ਆਪਣੇ ਸਾਰੇ ਪੇਚ ਨੇ ਫਰੰਟ ਤੇ, ਉਹਨਾਂ ਪੇਚਾਂ ਨੂੰ ਆਪਾਂ 3D ਕਰ ਲਵਾਂਗੇ। ਹੁਣ ਜਿਹੜੇ ਆਪਣੇ ਫਰੰਟ ਤੇ ਪੇਚ ਬਣਾਏ ਸੀ, ਉਹਨਾਂ ਪੇਚਾਂ ਨੂੰ ਆਪਾਂ 3D ਕਰ ਲਵਾਂਗੇ। ਉਹਨਾਂ ਪੇਚਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜੇਕਰ ਤੁਹਾਡੇ ਪੇਚ ਵੀ 3D ਨਹੀਂ ਹੁੰਦੇ, ਤੁਸੀਂ ਪੱਗ ਨੂੰ ਜਾਂ ਫਿਰ ਹੱਥਾਂ ਨੂੰ ਹਲਕਾ ਜਿਹਾ ਪਾਣੀ ਲਾ ਕੇ ਜਿਹੜੇ ਆਪਣੇ ਪੇਚ ਆ ਉਹ 3D ਕਰ ਸਕਦੇ ਹਨ। ਉਹਦੇ ਕਰਕੇ ਜਿਹੜੇ ਤੁਹਾਡੇ ਪੇਚ ਨੂੰ ਚੰਗੀ ਤਰ੍ਹਾਂ 3D ਹੋ ਜਾਣਗੇ। ਹੁਣ ਆਪਾਂ ਸਾਰੇ ਪੇਚਾਂ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ।
ਤੇ ਉੱਤੋਂ ਵੀ ਜਿਹੜਾ ਆਪਣੇ ਪੇਚਾਂ ਨੂੰ, ਉਹਨਾਂ ਪੇਚਾਂ ਨੂੰ ਆਪਾਂ ਸੈੱਟ ਕਰਾਂਗੇ। ਤੇ ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀਗਾ, ਉਸ ਲੜ ਨੂੰ ਖਿੱਚ ਲਵਾਂਗੇ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਉੱਤੇ ਜਿਹੜਾ ਦੋਨੇ ਪੱਲੇ ਬਰਾਬਰ ਬਰਾਬਰ ਫੋਲਡ ਕਰਕੇ ਪੂਰੇ ਸਿਰ ਉੱਤੇ ਜਿਹੜਾ ਕਿ ਲੜ ਨੂੰ ਖਿਲਾਰ ਦੇਵਾਂਗੇ। ਫਿਰ ਮੂੰਹ ਵਾਲੇ ਲੜ ਨੂੰ ਖਿੱਚ ਕੇ ਸਿਰ ਨੂੰ ਟਾਈਟ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਲੜਾਂ ਥੱਲੇ ਇਸ ਕੱਪੜੇ ਨੂੰ ਉਂਗਲਾਂ ਨਾਲ ਦੇ ਦੇਵਾਂਗੇ। ਚੰਗੀ ਤਰ੍ਹਾਂ ਜਿਹੜਾ ਆਪਣਾ ਸਿਰ ਉਸ ਉਂਗਲਾਂ ਨਾਲ ਕੱਪੜੇ ਨੂੰ ਥੱਲੇ ਦੇ ਕੇ ਉਸ ਸਿਰ ਨੂੰ ਢੱਕ ਲਵਾਂਗੇ ਜੀ। ਜੇਕਰ ਤੁਹਾਡਾ ਸਿਰ ਫਿਰ ਤੋਂ ਵੀ ਕਿਤੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ 'ਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ ਜੀ। ਹੁਣ ਫਰੰਟ ਵਾਲੇ ਪੇਚਾਂ ਨੂੰ ਇੱਕ ਵਾਰ ਫਿਰ ਤੋਂ ਸੈੱਟ ਕਰਾਂਗੇ ਜੀ। ਚੰਗੀ ਤਰ੍ਹਾਂ ਆਪਣੇ ਪੇਚਾਂ ਨੂੰ ਸੈੱਟ ਕਰਾਂਗੇ। ਜਿਹੜਾ ਕਿ ਆਪਣਾ ਪਿਛਲਾ ਲੜ ਹੋਊਗਾ ਮੂੰਹ ਵਾਲਾ ਦਾ, ਮੂੰਹ ਵਾਲਾ ਲੜ ਨੂੰ ਦੋਨੋਂ ਸਾਈਡ ਤੋਂ ਫੋਲਡ ਕਰਾਂਗੇ। ਦੋਨੋਂ ਸਾਈਡ ਤੋਂ ਫੋਲਡ ਕਰਨ ਤੋਂ ਬਾਅਦ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।